ਗਵਰਨਮੈਂਟ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਨਾਲ ਵੀ ਸੀ ਹੋਈ ਹੈ ਤੇ ਸਾਡੇ ਜਿਹੜੇ ਪ੍ਰੋਗਰਾਮ ਸ਼ੁਰੂ ਹੋਏ ਜਨਵਰੀ ਤੋਂ ਪਿਛਲੇ 6 ਮਹੀਨੇ ਅਸੀਂ ਆਪਣੀ ਅਚੀਵਮੈਂਟ ਸ਼ੇਅਰ ਕੀਤੀ ਹੈ ਤੇ ਸਾਡੇ ਜਿਹੜੇ ਪੰਜ ਕੋਰਸਸ ਹੈ ਜਨਰਲ ਡਿਊਟੀ ਅਸਿਸਟੈਂਟ ਐਂਡ ਐਮਰਜੈਂਸੀ ਮੈਡੀਕਲ ਟੈਕਨੀਸ਼ੀਅਨ ਐਮਰਜੈਂਸੀ ਕੇਅਰ ਅਸਿਸਟੈਂਟ ਪੰਚ ਕਰਮਾ ਟੈਕਨੀਸ਼ੀਅਨ ਤੇ ਆਰਥੋਪੈਡਿਕ ਟੈਕਨੀਸ਼ੀਅਨ ਇਹ ਅਸੀਂ 200 ਤੋਂ ਜ਼ਿਆਦਾ ਬੰਦੇ ਜਿਹੜੇ ਸਾਡੇ ਸਾਡੇ ਟਰੇਨਰ ਸੇ ਉਹਨਾਂ ਨੇ ਟ੍ਰੇਨ ਕਰ ਦਿੱਤਾ ਹੈ ਇਹ ਹੀ ਟਾਰਗੇਟ ਸੀ ਸਾਡਾ ਪਿਛਲੇ ਸਾਲ ਦਾ ਤੇ ਇਸ ਸਾਲ ਦੇ ਸਾਡਾ ਟਾਰਗੇਟ ਜਿਹੜਾ ਅਸੀਂ ਸਬਮਿਟ ਕਰ ਦਿੱਤਾ ਹੈ ਇਹ ਜਿਹੜੇ ਸਕਿੱਲ ਟ੍ਰੇਨਡ ਬੰਦੇ ਐ ਇਹਨਾਂ ਦੀ ਸਾਡੇ ਫੁੱਲ ਅਗਲੇ ਬੈਚ ਦਾ ਵੀ ਪੂਰੀ ਰਿਕੁਆਇਰਮੈਂਟ ਆ ਚੁੱਕੀ ਹੈ ਸਕਿੱਲ ਸੈਂਟਰ ਜਿਹੜਾ ਕਈ ਸਾਲਾਂ ਤੋਂ ਬੰਦ ਪਿਆ ਹੋਇਆ ਸੀ ਉਹ ਰੀਐਕਟਿਵੇਟ ਹੋ ਗਿਆ ਤੇ ਇਹਦੇ ਨਾਲ ਹੀ ਸਾਡੇ ਸਕਿੱਲ ਸੈਂਟਰ ਪ੍ਰੀ ਟਕੋਰਟ ਸ਼ੁਰੂ ਹੋਣ ਦੇ ਨਾਲ-ਨਾਲ ਅਸੀਂ ਹੁਣ ਪਟਿਆਲਾ ਤੇ ਅੰਮ੍ਰਿਤਸਰ ਦਾ ਵੀ ਫੰਕਸ਼ਨ ਕਰਨ ਜਾ ਰਹੇ ਹਾਂ। ਕੁਝ ਫੰਡਾਂ ਦੀ ਵੀ ਗੱਲ ਵੀ ਹੋਈ ਸਰਕਾਰ ਦੇ ਨਾਲ। ਇਹ ਫੰਡ ਜੀ ਅੰਡਰ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਕੁਝ ਕੋਰਸੇਸ ਹੈ ਜਿਨ੍ਹਾਂ ਦੇ ਫੰਡ ਮਿਲਦੇ ਆ ਪੰਜਾਬ ਗਵਰਨਮੈਂਟ ਐਨਕ੍ਰੇਜ ਕਰਦੀ ਹੈ। ਉਹ ਫੰਡ ਸਾਨੂੰ ਪਿਛਲੇ ਸਾਲ ਮਿਲ ਗਏ ਸੀ ਇਸ ਸਾਲ ਦੇ ਫੰਡ ਜਿਹੜੇ ਫਾਈਨੈਂਸ ਡਿਪਾਰਟਮੈਂਟ ਵਿੱਚ ਪੈਂਡਿੰਗ ਹੈ ਪਰ ਉਹ ਮਿਲ ਜਾਣਗੇ ਅੱਜ ਇਹ ਇਨ ਪ੍ਰਿੰਸੀਪਲ ਹੈ ਐਗਰੀ ਹੋਇਆ ਅਸੀਂ ਐਗਰੀ ਕੀਤਾ ਹੈ ਕਿ ਬਾਬਾ ਫਰੀਦ ਯੂਨੀਵਰਸਿਟੀ ਇਨੀਸ਼ੀਅਲ ਫੰਡਿੰਗ ਕਰੇਗੀ ਜੈ ਬਿਨਾ ਵੇਟ ਕੀਤੇ ਕਿ ਫੰਡ ਸਰਕਾਰ ਤੋਂ ਆਉਣਗੇ ਤੇ ਜਦੋਂ ਵੀ ਫੰਡ ਆਉਣਗੇ ਇਹਨੂੰ ਕੰਪਨਸੇਟ ਕਰ ਲਿਆ ਜਾਏ ਜੁਨੀਸਿਕ ਨੈਕ ਕਾਲਜ ਅਡਾਪਟ ਕਰਦੇ ਹੋਰ ਇਸ ਤੋਂ ਇਲਾਵਾ ਦੇਖੋ ਇਹ ਹਬੈਂਡ ਸਪੋਕ ਮਾਡਲ ਹੈ ਪੂਰਾ ਪੰਜਾਬ ਅਡਾਪਟ ਕਰਨਾ ਹੈ ਇਹਦੇ ਇਲਾਵਾ ਦੋ ਸੈਂਟਰ ਹੈ ਇੱਕ ਪਟੰਨਾ ਇਨ ਤਿੰਨ ਸੈਂਟਰਾਂ ਦੇ ਇਲਾਵਾ ਤੇ ਇੱਕ ਆਰਮੀ ਨੂੰ ਅਸੀਂ ਇਨਵੋਲ ਕਰਨ ਜਾ ਰਹੇ ਹਾਂ ਇਹ एजेंडा ਅੱਜ ਡਿਸਕਸ ਹੋਇਆ ਹੈ ਇੱਕ ਬੜਤ ਵੱਡੀ ਸਕੀਮ ਹੈ ਜਿਹੜੀ ਆਰਮੀ ਦੀ ਅਗਨੀ ਵੀਰਸ ਦੀ ਉਹਨਾਂ ਦਾ ਪਹਿਲਾ ਬੈਚ ਬਾਹਰ ਆ ਰਿਹਾ ਪੂਰੇ ਹਿੰਦੁਸਤਾਨ 'ਚ ਤੇ ਪੰਜਾਬ ਪਹਿਲੀ ਸਟੇਟ ਬਣੂਗੀ ਜਿੱਥੇ ਅਗਨੀ ਵੀਰਜ਼ ਨੂੰ ਸਕਿੱਲ ਟ੍ਰੇਨਿੰਗ ਦੇਵਾਂਗੇ ਤੇ ਇਹ ਬਹੁਤ ਹੀ ਯੂਸਫੁਲ ਹੋਣਗੇ ਅਗਨੀ ਵੀਰ ਜਿਹੜੇ ਆਪਣੀ ਚੁਆਇਸ ਦੇ ਸੈਂਟਰ ਲੈ ਕੇ ਟ੍ਰੇਨਿੰਗ ਲੈ ਲੈਣਗੇ ਤੇ ਇਹਦੇ ਵਿੱਚ ਅਸੀਂ ਇਨੀਸ਼ੀਅਲੀ ਜਿਹੜੇ ਕੋਰਸਸ ਐ ਉਹ ਜੀਡੀਟੀ ਕੇਅਰ ਦੇ ਤੇ ਮੈਡੀਕਲ ਟੈਕਨੀਸ਼ੀਅਨਸ ਇਸਾ ਇਹ ਅਸੀਂ ਪ੍ਰਪੋਜ਼ ਕੀਤਾ ਹੈ ਜਿਹੜਾ ਇਨ ਪ੍ਰਿੰਸੀਪਲ ਮੰਨ ਲਿਆ ਗਿਆ ਦੇਖੋ ਅਸੀਂ ਪੰਜਾਬ ਵਿੱਚ ਅਗਨੀ ਵੀਰ ਪਹਿਲਾ ਸਟੇਟ ਹੋਏਗਾ ਕੰਟਰੀ ਵਿੱਚ ਜਿਹੜਾ ਅਗਨੀ ਵੀਰ ਨੂੰ ਟ੍ਰੇਨਿੰਗ ਦੇਗਾ ਪੰਜਾਬ ਇਹਦਾ ਇਹਦੀ ਅਗਵਾਈ ਕਰੇਗਾ ਤੇ ਇਹ ਅਗਨੀ ਵੀਰ ਜਿਹੜੇ ਹੈ ਉਹਨਾਂ ਦੇ ਜਿਹੜੇ ਇਹਦੇ ਵਿੱਚ ਪੰਜਾਬ ਸਕਿੱਲ ਡਵੈਲਪਮੈਂਟ ਮਿਸ਼ਨ ਵਿੱਚ ਪੰਜਾਬ ਸਰਕਾਰ ਦੇ ਕੁਝ ਫੰਡਡ ਕੋਰਸਸ ਹੈ ਕੁਝ ਨੋਨ ਫੰਡਡ ਹੈ ਜਿਹੜੇ ਫੰਡਡ ਹੋਣਗੇ ਉਹ ਪੰਜਾਬ ਸਕਿੱਲ ਡਵੈਲਪਮੈਂਟ ਮਿਸ਼ਨ ਦੇਗਾ ਤੇ ਜਿਹੜੇ ਨੋਨ ਫੰਡਡ ਹੈ ਉਹ ਆਰਬੀ ਦੇ ਜਿਹੜੇ ਅਫੀਸਰਸ ਆ ਉਹਨਾਂ ਨੇ ਐਂਸ਼ੂਰ ਕੀਤਾ ਤਾਂ ਸਾਡਾ ਟਰਾਈਪਾਰਟਾਈਡ ਐਗਰੀਮੈਂਟ ਹੋਏਗਾ ਯੂਨੀਵਰਸਿਟੀ ਤੇ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਤੇ ਆਰਮੀ ਆਰਮੀ ਸੇ ਇਹਦੇ ਵਾਸਤੇ ਅਸੀਂ ਆਲਰੇਡੀ ਵੈਸਟਰਨ ਕਮਾਂਡ ਨਾਲ ਐਮਓਯੂ ਕਰ ਚੁੱਕੇ ਹੋਏ ਆ ਇਹ ਬਹੁਤ ਹੀ ਵੱਡਾ ਇੱਕ ਸਟੈਪ ਹੈ ਜਿਹੜਾ ਸਾਡੀ ਪੰਜਾਬ ਗਵਰਨਮੈਂਟ ਵਾਸਤੇ ਇੱਕ ਬਹੁਤ ਹੀ ਫਖਰ ਦੀ ਗੱਲ ਹੈ